ਜੋਗੀ ਜਤੀ ਹੈ, ਬ੍ਰਹਮਚਾਰੀ ਹੋਰ ਗੱਲ ਹੈ, ਬ੍ਰਹਮਚਾਰਿਆ ਹੋਰ ਗੱਲ ਹੁੰਦੀ ਹੈ। ਇਹਦੇ 'ਚ ਬਹੁਤ ਲੰਬਾ ਫਰਕ ਹੈ ਉਹਨਾਂ ਦਾ, ਤਾਂ ਹੀ ਅੱਡ ਅੱਡ ਨਾਂ ਆਏ ਨੇ, ਅੱਡ ਅੱਡ ਨਾਂ ਤਾਂ ਹੀ ਆਏ ਨੇ, ਕਿਉਂਕਿ ਬ੍ਰਹਮਚਾਰੀ ਕਿਸੇ ਹੱਦ ਤੱਕ ਬ੍ਰਹਮਚਾਰੀ ਰਹਿੰਦਾ, ਜਤੀ ਸਾਰੀ ਜ਼ਿੰਦਗੀ ਵਾਸਤੇ ਰਹਿੰਦਾ। ਬ੍ਰਹਮਚਾਰੀ ਤੇ ਇੱਕ ਹੱਦ ਹੈ ਨਾ, ਉਹਦੇ ਬਾਅਦ ਉਹ ਗ੍ਰਹਿਸਤੀ ਬਣਦਾ, ਉਹ ਤਾਂ ਪੱਚੀ ਸਾਲ ਹੈ ਉਹਦੀ ਲਿਮਟ ਬ੍ਰਹਮਚਾਰੀ ਦੀ। ਜਤੀ ਦੀ ਸਾਰੀ ਉਮਰ ਦੀ ਹੈ, ਇਹ ਅੱਡ ਅੱਡ ਹੈ ਦੋਏ। ਉਹਦੇ ਬਾਅਦ ਉਹ ਗ੍ਰਹਿਸਤੀ ਹੈ, ਉਹਦੇ ਬਾਅਦ ਵਾਨਪ੍ਰਸਥ ਹੈ, ਉਹਦੇ ਬਾਅਦ ਸੰਨਿਆਸ ਹੈ। ਜਿਹੜੇ ਬ੍ਰਹਮਚਾਰੀ ਨੇ ਇਹਦੇ ਚਾਰ ਨੇ ਨਾ ਸਟੇਜਾਂ, ਪੱਚੀ ਸਾਲ ਤੱਕ ਬ੍ਰਹਮਚਾਰੀ, ਪੱਚੀ ਤੇ ਪੰਜਾਹ ਸਾਲ ਤੱਕ ਗ੍ਰਹਿਸਥ ਆਸ਼ਰਮ, ਪੰਜਾਹ ਤੇ ਪਝੱਤਰ ਤੱਕ ਵਾਨਪ੍ਰਸਥ ਆਸ਼ਰਮ, ਉਹਦੇ ਬਾਅਦ ਸੰਨਿਆਸ ਆਸ਼ਰਮ। ਚਾਰ ਨੇ ਅੱਡ ਅੱਡ। ਲੇਕਿਨ ਜਿਹੜਾ ਜਤੀ ਉਹ ਸਾਰੀ ਉਮਰ ਹੈ, ਠੇਕਾ ਉਹਦਾ ਬਸ ਅੱਡ ਅੱਡ ਨੇ ਦੋਏ, ਨਹੀਂ ਤਾਂ ਇਕੱਠਾ ਨਹੀਂ ਸੀ ਹੋਣਾ, ਅੱਡ ਅੱਡ ਦੋ ਲਫ਼ਜ਼ ਨਹੀਂ ਸੀ ਹੋਣੇ ਇਹਦੇ ਵਾਸਤੇ।
ਨਰ ਕਹੂੰ ਨਾਰ ਹੋ,
ਕਹੂੰ ਨਾਰ ਕਹੂੰ ਨਾਰ ਹੋ, ਕਿਤੇ ਨਾਰ ਹੈ ਕਿਤੇ ਨਾਰ ਹੈ, ਆਦਮੀ ਹੈ ਕਿਤੇ ਔਰਤ ਹੈ।
ਕਹੂੰ ਛਤਰ ਧਾਰੀ, ਕਹੂੰ ਛਾਲਾ ਧਰੇ ਛੈਲ ਭਾਰੀ।
ਕਹੂੰ ਛੱਤਰ ਧਾਰੀ ਕਿਤੇ ਛੱਤਰ ਧਾਰੀ ਹੈ ਤੂੰ, ਛੱਤਰਧਾਰੀ ਰਾਜਾ, ਛੱਤਰਧਾਰੀ ਰਾਜਾ ਵੀ ਹੋ ਸਕਦਾ, ਛੱਤਰਧਾਰੀ ਹੈ ਦੂਏ ਵੀ ਹੋ ਸਕਦੇ ਨੇ ਜਿਹੜੇ ਪੀਠਾਂ ਦੇ ਮਾਲਕ ਨੇ, ਉਹ ਵੀ ਹਾਥੀਆਂ ਦੇ ਬਹਿਣ ਉੱਤੇ ਛੱਤਰ ਉਹਨਾਂ ਦੇ ਵੀ ਹੁੰਦੇ ਨੇ। ਉਹ ਧਾਰਮਿਕ ਨੇ ਛੱਤਰਧਾਰੀ, ਇੱਕ ਜਿਹੜੇ ਨੇ ਇੱਧਰ ਮਾਇਆ ਦੇ ਵਿੱਚ ਛੱਤਰਧਾਰੀ ਹੁੰਦੇ ਨੇ, ਉਹ ਧਰਮ ਦੇ ਪੱਖ ਵਾਲੇ ਹੁੰਦੇ ਨੇ ਛੱਤਰਧਾਰੀ। ਧਾਰਮਿਕ ਸਿੱਕਾ ਚੱਲਦਾ ਹੁੰਦਾ ਉਹਨਾਂ ਦਾ, ਐਂ ਕਹਿ ਲਓ ਉਹਨਾਂ ਦਾ ਧਰਮ ਦਾ ਸਿੱਕਾ ਚੱਲਦਾ, ਧਰਮ ਦੇ ਵਿੱਚ ਵੱਡੇ ਨੇ, ਦੂਏ ਰਾਜ ਪ੍ਰਬੰਧ ਵਿੱਚ ਵੱਡੇ ਨੇ। ਹਾਂਜੀ।
ਕਹੂੰ ਛਾਲਾ ਧਰੇ ਛੈਲ ਭਾਰੀ,
ਕੋਈ ਛਾਲਾ ਧਰੇ ਸ਼ੈਲ ਭਾਰੀ, ਕਿਤੇ ਸ਼ੈਲ ਮਤਲਬ ਹੈ ਸਮਝ ਲਓ ਅਤ ਸੁੰਦਰ ਸਰੂਪ ਹੈ ਤੇਰਾ, ਅਤ ਸੁੰਦਰ, ਅਤ ਸੁੰਦਰ ਕੁਲੀਨ ਚਤੁਰ ਸ਼ੈਲ।
ਛੈਲ ਭਾਰੀ। ਕਹੂੰ ਛਕ ਵਾਰੀ, ਕਹੂੰ ਛਲ ਕੇ ਪ੍ਰਕਾਰ ਹੋ।
ਕਹੂੰ ਸ਼ੱਕਵਾਰੀ ਕਹੂੰ ਛਲ ਕੇ ਪ੍ਰਕਾਰ ਹੋ, ਕਿਤੇ ਸ਼ੱਕਵਾਰੀ ਹੈ, ਕਿਤੇ ਛਲ ਕਰਦਾ, ਕਿਤੇ ਕੋਈ ਮਤਲਬ ਹੈ ਕਿਤੇ ਤਾਂ ਕੁਛ ਕਿਸੇ ਅੱਗੇ ਆਊਗਾ ਵੀ ਕਿਸੇ ਤਾਂ ਤੂੰ ਕੋ ਦੇ ਰਿਹਾ ਕਿਸੇ ਨੂੰ ਵਰਦਾਨ, ਕਿਤੇ ਉਹ ਤੇ ਛਲ ਰਿਹਾ ਲੈ ਰਿਹਾ, ਕਿਤੇ ਭਰ ਰਿਹਾ, ਸ਼ਕਵਾਰੀ ਹੁੰਦਾ ਭਰ ਰਿਹਾ ਉਹਨੂੰ, ਕਿਤੇ ਉਹਨੂੰ ਭਰ ਰਿਹਾ, ਕਿਤੇ ਉਹਦੇ ਚੋਂ ਖਰਚ ਕਰ ਰਿਹਾ। ਜਿਵੇਂ ਕੋਈ ਦਰਖਤ ਹੈ ਇੱਕ ਖਾਸ ਸਟੇਜ ਤੇ ਜਾ ਕੇ ਫਿਰ ਉਹ ਘਟਣਾ ਸ਼ੁਰੂ ਹੋ ਜਾਂਦਾ, ਆਦਮੀ ਵੀ ਖਾਲੀ ਹੋਣਾ ਸ਼ੁਰੂ, ਹਾਲਾਂਕਿ ਖੁਰਾਕ ਖਾਂਦਾ, ਦੇਖੋ ਬੱਚਾ ਖੁਰਾਕ ਛੋਟੀ ਖਾਂਦਾ, ਥੋੜੀ ਖਾਂਦਾ, ਉਹਦੀ ਖੁਰਾਕ ਵੀ ਵੱਧਦੀ ਜਾਂਦੀ ਹੈ, ਸਰੀਰ ਵੀ ਵੱਧਦਾ ਜਾਂਦਾ। ਜਾਂ ਚੰਗਾ ਭਲਾ ਬੜਾ ਹੁੰਦਾ, ਖੁਰਾਕ ਘਟਦੀ ਜਾਂਦੀ ਹੈ, ਸਰੀਰ ਘਟਣ ਲੱਗ ਜਾਂਦਾ।
ਇਹ ਨਕਸ਼ਾ ਹੈ ਅਸਲ ਦੇ ਵਿੱਚ ਸਰੀਰ ਤੱਕ ਦਾ ਹੀ। ਫਿਰ ਉਧਰ ਗਿਆਨ ਤੱਕ ਦਾ ਵੀ ਨਕਸ਼ਾ ਹੈ। ਕਿਤੇ ਬੁੱਧ ਦਾ ਵਿਕਾਸ ਹੋਇਆ, ਕਿਤੇ ਬੁੱਧ ਦਾ ਨਾਸ ਹੋ ਰਿਹਾ। ਕਿਤੇ ਬੁੱਧ ਦਾ ਵਿਕਾਸ ਹੋ ਰਿਹਾ, ਕਿਤੇ ਬੁੱਧ ਦਾ ਨਾਸ ਹੋ ਰਿਹਾ। ਨਾਸ ਵੀ ਆਪੇ ਕਰਦਾ, ਵਿਕਾਸ ਵੀ ਆਪੇ ਕਰਦਾ। ਹੁਣ Gurbani ਸਾਡੇ ਕੋਲ ਹੈ, ਸੁਣਦੇ ਸਾਰੇ ਹੀ ਨੇ, ਗੁਰਦੁਆਰਿਆਂ 'ਚ ਵੀ ਸੁਣਦੇ ਹੀ ਨੇ, ਫੇਰ ਵੀ ਉਲਟੇ ਕੰਮ ਵੀ ਲੱਗੇ ਹੋਏ ਨੇ, ਸੁਧਰ ਵੀ ਰਹੇ ਨੇ, ਵਿਗੜ ਵੀ ਰਹੇ ਨੇ। ਸੁਣ ਕੇ ਵੀ ਗੁਰੂ ਘਰ 'ਚ ਵੀ ਸੀਗੇ, ਔਲਾਦ ਸੀ ਗੁਰੂ ਘਰ ਦੀ, ਵਿਗੜ ਵੀ ਗਏ, ਸੁਧਰ ਵੀ ਗਏ, ਗੱਲ ਉਹ ਨਹੀਂ ਕੋਈ ਸੁਣੀ। ਉਹੀ ਗਿਆਨ ਕਿਸੇ ਨੂੰ ਵਿਗਾੜ ਰਿਹਾ, ਉਹੀ ਗਿਆਨ ਕਿਸੇ ਨੂੰ ਸੰਭਾਲ ਰਿਹਾ। ਅਸਲ 'ਚ ਗਿਆਨ ਦਾ ਨਹੀਂ ਕਸੂਰ, ਕਸੂਰ ਮੰਨਣ ਵਾਲੇ ਦਾ, ਕਸੂਰ ਤਾਂ ਮੰਨਣ ਵਾਲੇ ਦਾ ਨਾ। ਉਹਦੇ ਤੇ ਅਸਰ ਹੋ ਰਿਹਾ, ਉਹ ਤੇ ਅਸਰ ਹੀ ਨਹੀਂ ਹੋ ਰਿਹਾ।
ਕਹੂੰ ਛਲ ਕੇ ਪ੍ਰਕਾਰ ਹੋ।
ਕੋਈ ਛੱਡ ਕੇ ਪ੍ਰਕਾਰ ਹੋ,
ਕਹੂੰ ਗੀਤ ਕੇ ਗਵਈਆ, ਕਹੂੰ ਬੇਨ ਕੇ ਬਜਈਆ।
ਕਹੂੰ ਗੀਤ ਕੇ ਗਵਈਆ, ਕਿਤੇ ਗੀਤ ਦਾ ਗਵਈਆ ਗੀਤ ਗਾ ਰਹੇ, ਜਿਹੜੇ ਗੀਤ ਗਾਉਂਦੇ ਨੇ ਉਹ ਵੀ ਬੜੇ ਇੱਕ ਮਨ ਇੱਕ ਹੋ ਕੇ ਗਾਉਂਦੇ ਨੇ ਨਾ, ਉਹ ਵੀ ਜੁੜ ਕੇ ਗਾਉਂਦੇ ਨੇ ਅੰਦਰ ਨਾਲ ਆਪਣੇ ਆਤਮਾ ਨਾਲ। ਉਹ ਉਹ ਗੀਤ ਨੂੰ ਸਾਧਨਾ ਸਮਝਦੇ ਨੇ। ਬਹੁਤ ਆਦਮੀ ਰਾਗ ਨੂੰ ਸਾਧਨਾ ਸਮਝਦੇ ਨੇ। ਹਾਂ, ਕਹੂੰ ਬੇਨ ਕੇ ਵਜਈਆ, ਜਿਹੜੇ ਸਾਜ਼ਾਂ ਵਾਲੇ ਨੇ ਇਹ ਵੀ ਆਪਣੇ ਆਪ ਨੂੰ ਭਗਤੀ ਸਮਝਦੇ ਨੇ, ਕਹਿੰਦੇ ਜੁੜੇ ਤੇ ਬਿਨਾਂ ਸਾਜ਼ ਵੱਜਦੇ ਨਹੀਂ।
ਕਹੂੰ ਬੇਨ ਕੇ ਬਜਈਆ।
ਜਿੰਨਾ ਚਿਰ ਮਨ ਚਿੱਤ ਜੁੜਦਾ ਨਹੀਂ, ਸਾਜ਼ ਵੱਜਦੇ ਨਹੀਂ।
ਕਹੂੰ ਨ੍ਰਿਤ ਕੇ ਨਚਈਆ।
ਕਹੂੰ ਨਿਰਤ ਕੇ ਨਹੀਂ ਚਾਹੀਏ, ਉਹ ਵੀ ਕਹਿੰਦੇ ਨੇ ਵੀ ਜੁੜਨਾ ਪੈਂਦਾ। ਬਸ ਇੰਨਾ ਕੁ ਜੁੜਨ ਨੂੰ ਇਹ ਭਗਤੀ ਮੰਨਦੇ ਸੀਗੇ। ਹਾਂ,
ਕਹੂੰ ਨਰਕ ਕਹੂੰ ਨਰ ਕੋ ਆਕਾਰ ਹੋ।
ਕਹੂੰ ਨਰ ਕੋ ਆਕਾਰ ਹੋ, ਕਿਤੇ ਨਰ ਦਾ ਆਕਾਰ ਹੈ ਆਦਮੀ ਦੀ ਜੂਨ ਵਿੱਚ।
ਕਹੂੰ ਵੇਦ ਬਾਣੀ, ਕਹੂੰ ਕੋਕ ਕੀ ਕਹਾਣੀ।
ਦੇਖੋ ਕਿਤੇ ਵੇਦ ਬਾਣੀ ਹੈ, ਕੋ ਕੀ ਕਹਾਣੀ ਹੈ, ਕੋ ਕੀ ਕਹਾਣੀ ਸੰਸਾਰ ਦੀ ਕਹਾਣੀ ਹੈ, ਵੇਦਬਾਣੀ ਅੰਤਰਾਤਮਾ ਦੀ ਆਵਾਜ਼ ਹੈ। ਕੋ ਕੀ ਕਹਾਣੀ ਵੇਦਬਾਣੀ ਦੀ ਵਿਰੋਧ ਕਰਦੀ ਹੈ, ਵਿਰੋਧ ਹੈ। ਇਹਦਾ ਮਤਲਬ ਵੇਦਬਾਣੀ ਦਾ ਵਿਰੋਧ ਕੌਣ ਕਰਦੀ ਹੈ? ਕੋ ਕੀ ਕਹਾਣੀ ਕਰਦੀ ਹੈ। ਤੇ ਦੁਸ਼ਮਣ ਕੌਣ ਹੋਈ ਫਿਰ? ਕੋ ਕੀ ਕਹਾਣੀ ਹੋਈ। ਦੁਸ਼ਮਣ ਦੀ ਸੀ I D ਤਾਂ ਪੈਸੇ ਦੇ ਕੇ ਬਹੁਤ ਮਿਹਨਤ ਨਾਲ ਲੋਕ ਲੈਂਦੇ ਨੇ। ਜਿਹਨੂੰ ਜਿੱਤਣਾ ਹੋਵੇ ਦੁਸ਼ਮਣ ਨੂੰ, ਉਹਦੇ ਸਾਰੇ ਲੂਪ ਹੋਲ ਜਿੰਨਾ ਚਿਰ ਸਾਡੇ ਕੋਲ ਹੋਣ ਨਾ, ਉਹਨੂੰ ਜਿੱਤਾਂਗੇ ਕਿਵੇਂ? ਉਹਨੂੰ ਜਿੱਤਣ ਦੇ ਤਰੀਕੇ, ਉਹਦੇ ਕਿੰਨੀ, ਉਹਦੇ ਚ ਸ਼ਕਤੀ ਕਿੰਨੀ ਹੈ, ਅਸੀਂ ਉਹਨੂੰ ਕਿਵੇਂ ਮਤਲਬ ਹੈ ਦਬਾਉਣਾ, ਕੀ ਉਹ ਚ ਕਮਜ਼ੋਰੀਆਂ ਕਿੱਥੇ ਨੇ। ਵੇਦਬਾਣੀ ਦਾ ਉਲਟਾ ਕੋਕ ਕੀ ਕਹਾਣੀ। ਹੁਣ ਕੋਕ ਕੀ ਕਹਾਣੀ ਤਾਂ ਇੱਥੇ ਆ ਗਈ, ਇਹਦੇ ਵਿੱਚ
Akaal Ustat ਚ।
Akaal Ustat ਦੇ ਵਿੱਚ ਕੋਕ ਕੀ ਕਹਾਣੀ ਆ ਗਈ। ਤੇ ਕੋਕ ਕੀ ਕਹਾਣੀ ਵੀ ਤੂੰ ਹੈ, ਵੇਦਬਾਣੀ ਵੀ ਤੂੰ ਹੈ। ਜੇ ਤੈਨੂੰ ਸਮਝਣਾ ਦੋਏ ਸਮਝਣੇ ਪੈਣਗੇ।
ਕਹੂੰ ਵੇਦ ਬਾਣੀ, ਕਹੂੰ ਕੋਖ ਕੀ ਕਹਾਣੀ। ਜੇ ਕੋਖ ਕੀ ਕਹਾਣੀ ਵੀ ਤੂੰ ਹੈ, ਤੂੰ ਕੌਣ ਹੈ? ਬ੍ਰਹਮ ਗਿਆਨ ਹੈ। ਵੇਦ ਬਾਣੀ ਵੀ ਤੂੰ ਹੈ। ਤਿੰਨ ਲੋਕ ਦੀ ਰਚਨਾ ਤਾਂ ਹੀ ਹੋਈ ਹੈ ਨਾ। ਤਾਂ ਫਿਰ ਕੋਖ ਕੀ ਕਹਾਣੀ ਛੱਡ ਕੇ ਤੈਨੂੰ ਨਹੀਂ ਸਮਝਿਆ ਜਾ ਸਕਦਾ। ਉਹ ਪਾਰਟ ਰਹਿ ਜਾਊਗਾ ਤੇਰਾ ਸਮਝਣ ਵਾਲਾ, ਉਹ ਪੱਖ ਰਹਿ ਜਾਊਗਾ। ਜੇ ਕੋਖ ਕੀ ਕਹਾਣੀ ਵਾਲਾ ਪੱਖ ਛੱਡ ਦਈਏ, ਫਿਰ ਹਿੱਸਾ ਰਹਿ ਨਹੀਂ ਗਿਆ ਉਹਨਾਂ। ਪੂਰਾ ਗਿਆਨ ਤੇਰਾ ਨਹੀਂ ਹੋ ਸਕਦਾ ਜੇ ਕੋਖ ਕੀ ਕਹਾਣੀ ਨੂੰ ਛੱਡ ਦਈਏ। ਇਸ਼ਾਰੇ ਮਾਤਰ ਗੱਲ ਆ ਗਈ ਇੱਥੇ। ਜੇ ਕੋਖ ਕੀ ਕਹਾਣੀ ਦੇ ਤੇ ਕੀ ਲੋੜ ਸੀ? ਉਹਨੂੰ ਸੰਬੋਧਨ ਕਰਤਾ ਵੀ ਤੂੰ ਹੀ ਹੈ। ਅੰਤਰਾਤਮਾ ਨੂੰ ਸੰਬੋਧਨ ਕਰਤਾ ਵੀ ਤੂੰ ਹੈ। ਇਹ ਦੋਏ ਗੁਣ ਤੇਰੇ ਚ ਨੇ।
ਕਹੂੰ ਕੋਖ ਕੀ
ਜੇ ਸੰਸਾਰ ਹੈ, ਸੰਸਾਰ ਪੈਦਾ ਹੀ ਨਹੀਂ ਹੋ ਸਕਦਾ ਕੋਖ ਕੀ ਕਹਾਣੀ ਬਿਨਾਂ। ਛੱਡ ਦੋ ਇਹਨੂੰ, ਭਲਾ ਪੈਦਾ ਕਰਕੇ ਦਿਖਾਓ ਸੰਸਾਰ ਕਿਵੇਂ ਪੈਦਾ ਹੋ ਜਾਊ। ਸੰਸਾਰ ਚੋਂ ਨਿਕਲਣ ਵਾਸਤੇ ਵੇਦ ਬਾਣੀ ਹੈ, ਸੰਸਾਰ ਪੈਦਾ ਕਰਨ ਵਾਸਤੇ, ਸੰਸਾਰ 'ਚ ਰਹਿਣ ਵਾਸਤੇ ਕੋਖ ਕੀ ਕਹਾਣੀ ਹੈ। ਸੰਸਾਰ ਦੇ ਵਿੱਚ ਪੈਦਾ ਕਰਨ ਵਾਸਤੇ ਕੋਖ ਕੀ ਕਹਾਣੀ ਹੈ, ਪੈਦਾ ਕਰਨ ਵਾਲੀ ਹੈ। ਸੰਸਾਰ ਚੋਂ ਕੱਢਣ ਵਾਲੀ ਵੇਦ ਬਾਣੀ ਹੈ। ਦੋ ਇੱਕ ਦੂਏ ਦੇ ਪਾਰਟ ਨੇ, ਦੋ ਪਾਰਟ, ਦੋ ਪਾਰਟਨ ਕੇ ਵਿੱਚ ਮੇਂ ਸਾਬਤ ਬਚਾ ਨਾ ਕੋਈ। ਇੱਕ ਪਾਰਟ ਨਾਲ ਕਿਵੇਂ ਚੱਲੂ ਗੱਲ? ਡਿਵੈਲਪਮੈਂਟ ਨਹੀਂ ਹੋ ਸਕਦੀ। ਸਰੀਰ ਬਿਨਾਂ ਡਿਵੈਲਪਮੈਂਟ ਨਹੀਂ ਹੋਣੀ। ਸਰੀਰ ਕੋਖ ਕੀ ਕਹਾਣੀ ਤੋਂ ਬਿਨਾਂ ਨਹੀਂ ਪੈਦਾ ਹੋਣਾ। ਸਰੀਰ ਕਿਵੇਂ ਮਿਲੂਗਾ ਕਿਸੇ ਨੂੰ? ਅਸੀਂ ਕਹਿੰਦੇ ਆਦਮੀ ਹੈ ਇੱਕ, ਆਦਮੀ ਸਿਵਲਾਈਜ਼ਡ ਹੈ। ਕਿਸੇ ਵੇਲੇ ਥਾਂ ਨਹੀਂ ਹੈ ਵੀ ਜੰਗਲੀ ਸੀ ਆਦਮੀ, ਜੰਗਲੀ ਸੀ ਜਿਵੇਂ ਜਾਨਵਰ ਨੇ। ਜਦ ਆਦਮੀ ਜੰਗਲੀ ਸੀ, ਜਦ ਇਹਨੂੰ ਅਸ਼ਲੀਲ ਲੱਗਦਾ ਨਹੀਂ ਸੀ ਕੁਛ। ਜਾਨਵਰਾਂ ਨੂੰ ਕੁਛ ਅਸ਼ਲੀਲ ਨਹੀਂ ਲੱਗਦਾ, ਲੱਗਦਾ ਕੁਛ? ਬਸ ਫਿਰ ਇਹ ਸਿਰਫ ਡਿਵੈਲਪਮੈਂਟ ਹੈ ਜਿਹੜੀ ਇਹਦੇ ਨਾਲ ਸਾਨੂੰ ਇਹ ਦ੍ਰਿਸ਼ਟੀ ਬਦਲੀ ਹੈ। ਇਹ ਟੈਂਪਰੇਰੀ ਬਦਲੀ ਹੈ ਦ੍ਰਿਸ਼ਟੀ। ਦ੍ਰਿਸ਼ਟੀਕੋਣ ਕਦ ਬਦਲਿਆ? ਜਦ ਤੇ ਸਿਵਲਾਈਜ਼ਡ ਹੋ ਗਿਆ ਆਦਮੀ। ਜਿਹੜੇ ਹੁਣ ਵੀ ਜੰਗਲਾਂ 'ਚ ਰਹਿੰਦੇ ਨੇ, ਸਿਵਲਾਈਜ਼ਡ ਨਹੀਂ ਉਹ ਉਹਦੇ ਨੇ।
ਉਹ ਵੀ ਏਦਾਂ ਹੀ ਨੰਗੇ ਹੀ ਰਹਿੰਦੇ ਨੇ। ਸਾਡੇ ਗਏ ਸੀ ਮੁੰਡੇ।
ਉਹਨਾਂ ਵਾਸਤੇ ਅਸ਼ਲੀਲਤਾ ਲਾਉਣ ਦੀ ਕੋਈ ਚੀਜ਼।